ਆਪ ਸਤਿਮਾਨਤ ਪੰਚ ਸਾਹਮਣੇ ਬੈਠੇ ਦਰਜਾ ਦਰਜਾ ਕਾਂਗਰਸ ਪਾਰਟੀ ਦੀ ਜਿੰਦ ਜਾਣ ਤੇ ਰੀਡ ਦੀ ਹੱਡੀ ਸਾਰੇ ਹੀ ਬਹੁਤ ਹੀ ਸਰਕਾਰ ਜੋ ਜਿਨ੍ਹਾਂ ਦਾ ਜੇ ਮੈਂ ਨਾਮ ਨਾ ਵੀ ਲਮਾ ਦਾ ਸ਼ਾਇਦ ਉਹ ਨਾਮ ਦੇ ਮੁਹਤਾਜ ਨਹੀਂ ਕਿਉਂਕਿ ਉਹਨਾਂ ਨੂੰ ਪੂਰੇ ਜ਼ਿਲ੍ਹੇ ਦੀ ਕਲ ਕਲ ਜਾਣਦਾ ਹੈ ਸਭ ਤੋਂ ਪਹਿਲਾਂ ਜੈ ਕਾਂਗਰਸ বিজে কংগ্রেস বিজে কংগ্রেস ਤਾਂ ਹੋਊਗੀ ਜੇ ਆਪਾਂ ਜਵਾਬ ਦੇਵਾਂਗੇ জয় কংগ্রেস বিজেপি কংগ্রেস ਇਹ ਨਾਰਾ 올 ਇੰਡੀਆ কংগ্রেস ਸੁਮੇਤੀ ਤੋਂ ਜਦੋਂ ਜਿਨਾ ਮਰਤਾਨਾ ਦੀ ਮੀਟਿੰਗ ठाकरे ਸਾਹਿਬ ਨੇ راہুল ਕਾਂਧੀ ਜੀ ਨੇ ਚਲਾਈ ਉਥੇ ਕੀਤੀ ਪੂਰੇ ਹਿੰਦੁਸਤਾਨ ਦੀ ਉਥੋਂ ਮਿਲਿਆ ਸੀ ਇਸ ਕਰਕੇ ਜੋ ਸਾਡੇ কংগ্রেস ਔਰ ਰਾਜਾ ਤਾਰਾ ਵੀ ਜਿਹੜੀ ਸਰ ਦੀ ਜਿਲਾ ਮਤਰੀ ਰੈਲੀ ਹੈ ਉਹਦਾ ਵੀ ਜਿਹੜਾ ਪ੍ਰਭਾਵ ਹੈ ਪੂਰੇ ਲਾਗੇ ਪੂਰੇ ਢੀਲੇ ਵਿੱਚ ਬੋਲ ਫਟਾਕੇ ਕਰਕੇ ਜਿਵੇਂ ਉਸ ਤੋਂ ਪਹਿਲਾਂ ਲੈਣਾ ਔਰ ਕੋਈ ਹੋਈ ਸਟੇਜ ਤੇ ਬੈਠੀ ਹੋਈ ਸਾਰੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੈ ਬਣੇ ਸਰਬਾਤ ਸਾਬ ਕਦਰ ਜਨ ਸਬਾਦ ਰਣਜਨ ਚਾਹ ਤੇ ਖਾਸ ਕਰਕੇ ਸਾਡੇ ਬਲਾਲ ਪ੍ਰਕਾਸ਼ ਸਰ ਜਿਲ੍ਹਾ ਮਿਸਟਰ ਮੈਂਬਰ ਬਲਕਸ ਦੀ ਮਹਿਮਨ यूथ कांग्रेस कांग्रेस पार्टी की लीडरशिप सारे दादा धन्यवाद और मैं माफी चाहूंगा क्योंकि मेरे सामने बहुत ऐसी लीडरशिप बैठी है कि दादा मैं समझता स्थान स्टेज पे बोला कर देता हूं माफी माफी इसलिए नहीं क्योंकि आज ये जो कांग्रेस सुपर कांग्रेस पार्टी हमला पर ताकि जिस किस्म की गायनी थी आज देश राष्ट्र देश आधार पे

ਸ਼ਰਤੋਂ ਇੰਟਰ ਤੋਂ ਜਾਂ ਭਾਗੀਮੀਆ ਵੀ ਜੇ ਕਿਸਾਨਾਂ ਤੋਂ ਜਾਂ ਸਾਡੇ ਦੋ ਦੂਸਰੇ ਕਰਨ ਜਿੰਨੇ ਵੀ ਸਰਕਾਰ ਜੋ ਜਿਨ੍ਹਾਂ ਦੇ ਵਿੱਚ ਸਰਕਾਰ ਸੁਭਾਸ਼ ਸਿੰਘ ਵੀ ਟਟਾਣਾ ਸਾਡੇ ਡਿਸਟ੍ਰਿਕਟ ਕੰਮਿਟੀ ਪਰ ਟੇਡਾ ਰੂਲ ਦੇ ਪ੍ਰਧਾਨ ਦੇਸੀ ਦੀ ਰਾਜਨਗਰ ਕੀ ਵਿਸ਼ੇ ਕਾਰਜ ਕਮੇਟੀ ਅਰਗਨ ਪਠਿੰਡਾ ਦੇ ਪ੍ਰਧਾਨ ਅਤੇ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਸਰਦਾਰੋ ਮਹਿੰਤੀ ਤੇ ਦੇ ਤੜਕਾ ਤੋਂ ਸਰਦਾਰ ਮਿਸਟਰ ਸਰਦਾਰ ਉਪਨੀ ਸਿੰਘ ਰਾਜਨਗਰ ਕੀ ਸਰਦਾਰ ਪ੍ਰਜਾਪਤੀ ਜੀ ਐਕਸਐਮਐਲ ਦੇ ਸਾਹਮਣ ਵਾਲੀ ਐਕਸਐਮਐਲ ਦੇ ਸਾਹਮਣ ਉਪੇਂਦਰ ਸਿੰਘ ਕੀ ਕੋਰਾ ਮਹਿੰਦਰ ਮਹਿਲਾ ਕਾਂਗਰਸ ਤੋਂ ਸਾਡੀਆਂ ਭੈਣਾਂ ਅਭਿੰਦਰ ਕੋਟਪਾਈ ਦੀ ਸਾਡੇ ਜੋ ਪ੍ਰੇਤਨ ਸਿੰਘ ਕੋਟਪਾਈ ਦੀ ਐਕਸਰਪੈਰੀ ਦੇ ਆਪਣਾ ਦੇਸੂਪੁੱਤਰ ਅਤੇ ਮਹਿੰਦਰ ਕੋਲਾ ਦੀ ਅਤੇ ਬਲਿੰਦਰ ਬਲਿੰਦਰ ਠੇਕੇਦਾਰ ਦੀ ਤੇ ਬਾਤ ਕਰਨਾ ਕਿ ਇਹ ਦੇ ਮੈਂ ਨਿੱਜੀ ਤੌਰ ਤੇ ਮੈਂ ਮਾਫੀ ਮੰਗਦਾ ਕਿ ਜਿਹੜਾ ਅੱਜ ਦੇ ਪ੍ਰੋਗਰਾਮ ਮੈਂ ਇਸ ਕਰਕੇ ਪਹਿਲਾਂ ਬੋਲਿਆ ਕਿ ਮੈਂ ਪ੍ਰੋਗਰਾਮ ਦੇ ਉਸ ਪ੍ਰੋਗਰਾਮ ਦੇ ਅਕਰਨੇ ਕੀ ਗਲਤ ਕਰਾਂ ਇਹ ਤੋਂ ਬਾਹਰ ਜਾਣ ਲਈ ਇਚੇਨ ਨਾ ਕਰਨ ਕਿਉਂਕਿ ਅੱਜ ਦਾ ਜਿਹੜਾ ਵੀਰ ਸਾਡਾ ਜਿਹੜਾ ਪ੍ਰੋਗਰਾਮ ਹੈ ਕਿਉਂਕਿ ਕੁਝ ਦਿਨ ਪਹਿਲਾਂ ਐਂਧਾਬਾਦ ਦਿੱਤੇ ਅਧਿਕਾਰ ਖੋਸ਼ਤ ਵਿੱਚ ਇੱਕ ਸੈਸ਼ਨ ਹੋਇਆ ਸੀ ਉਸ ਸੈਸ਼ਨ ਦੇ ਵਿੱਚ ਸਗਠਨ ਨੂੰ ਲੈ ਕੇ ਜਾਂ ਜੋ ਸਮੁੱਚੇ ਜਿਹੜਾ ਅੱਜ ਮਨਜੋ ਅਦਾਲਤਾਂ ਨੂੰ ਇੱਕ ਹੋਈ ਪੀਤੀ ਜਾ ਰਹੀ ਹੈ ਚਾ ਇਥੇ ਆਪਣੇ ਬਹੁਤਿਆਰ ਸਿੰਘ ਬੋ ਜੀ ਸਾਡੇ ਜ਼ਿਲ੍ਹਾ ਕੋਆਰਡੀਨੇਟਰ ਆਜੋ ਆਜੋ ਇੱਥੇ ਆਜੋ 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 ਕੋਈ ਗੱਲ ਨਹੀਂ ਸਰ ਅੱਜ ਜਿਹੜੀ ਅਸੀਂ ਇਹ ਸਟੇਟ ਦੀ ਰੈਲੀ ਕਰਨ ਜਾ ਰਹੇ ਹੈਗੇ ਆ 11 ਤਰੀਕ ਨੂੰ ਇਹ ਜਗ੍ਹਾ ਹੀ ਸੰਗਰੂਰ ਵਿਖੇ ਅਨਾਜ ਮੰਡੀ ਸੰਗਰੂਰ ਵਿਖੇ ਉਹਦੇ ਸਬੰਧ ਚ ਦੀ ਤਿਆਰੀ ਦੇ ਲਈ ਜ਼ਿਲ੍ਹਾ ਬਠਿੰਡਾ ਦੇ ਪੂਰੇ ਜ਼ਿਲ੍ਹੇ ਦੇ 6 ਹਲਕਿਆਂ ਦੀ ਜਿਹੜੀ ਮੀਟਿੰਗ ਸੀ ਉਹ ਵਰਕਰਾਂ ਦੀ ਰੱਖੀ ਤਾਂ ਬੜੀ ਖੁਸ਼ੀ ਹੈ ਕਿ ਦੇਖ ਲਓ ਕਿੱਡੀ ਬੁਲਾ ਮਿਸਾਲ ਜਿਹੜੀ ਮੀਟਿੰਗਾਂ ਹੋਈ ਆ ਔਰ ਹਰ ਹਲਕੇ ਦੇ ਵਿੱਚੋਂ ਚਾਹੇ ਉਹ ਮੰਡਲ ਪ੍ਰਧਾਨ ਨੇ ਚਾਹੇ ਬਲਾਕ ਪ੍ਰਧਾਨ ਨੇ ਚਾਹੇ ਪੀਸੀਸੀ ਦੇ ਮੈਂਬਰ ਨੇ ਤੇ ਡਿਸਟ੍ਰਿਕਟ ਆਂਗਰਸ ਕਮੇਟੀ ਦੇ ਅਹੁਦੇਦਾਰ ਨੇ ਸਭ ਦਾ ਐਮਐਲਏ ਸਹਿਬਾਨ ਨੇ ਦੋ ਜਿਲ੍ਹਿਆਂ ਦੇ ਪ੍ਰਧਾਨ ਸਾਰੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਆ ਤੇ ਉਹਦੀ ਤਿਆਰੀ ਦੇ ਸਬੰਧ ਚ ਅਸੀਂ ਜਿਹੜੀ ਮੀਟਿੰਗ ਇਹ ਕੀਤੀ ਆ ਪਰ ਬੜਾ ਉਤਸ਼ਾਹ ਜਿਹੜਾ ਉਹ ਨਜ਼ਰ ਆਇਆ ਤੇ ਵੈਰੀ ਹੋਪਫੁਲ ਵੀ ਆ ਕਿ ਅਜ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਉਸ ਰੈਲੀ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚੋਂ ਸਾਰੇ ਕਾਂਗਰਸ ਤੇ ਵਰਕਰ ਪਹੁੰਚਣਗੇ ਪ੍ਰਿੰਡ ਦਾ ਕੋਆਰਡੀਨੇਟਰ ਚੁਣਿਆ ਗਿਆ ਕਿਸ ਤਰ੍ਹਾਂ ਦੇਖਦੇ ਨਹੀਂ ਮੈਂ ਤਾਂ ਪਹਿਲਾਂ ਵੀ ਇੱਥੇ ਰਿਹਾ ਮੈਨੂੰ AICC ਨੇ ਡਿਊਟੀ ਲਾ ਕੇ ਰੱਖੀ ਆ ਤੁਸੀਂ ਮਿਲਦੇ ਹੀ ਰਹੇ ਹੈਗੇ ਆ ਅਸੀਂ ਸੰਗਠਨ ਨੂੰ ਬੜਾ ਮਜ਼ਬੂਤ ਕੀਤਾ ਪ੍ਰਧਾਨ ਸਹਿਬਾਨ ਦੋਏ ਮੇਰੇ ਨਾਲ ਸੀਗੇ ਤੇ ਵਕਵਾ ਖਾਲਕਿਆਂ ਚ ਵੱਡੇ ਪ੍ਰੋਗਰਾਮ ਵੀ ਅਸੀਂ ਕੀਤੇ ਸੀਗੇ ਸੋ ਹੁਣ ਵੀ ਮੈਨੂੰ ਜਿਹੜਾ ਹੈਗਾ ਈਸੀ ਕਰਕੇ ਭੇਜਿਆ ਬੜੇ ਅੱਛੇ ਵਰਕਰ ਆ ਬੜੇ ਮਿਹਨਤੀ ਆ ਤੇ ਮੈਨੂੰ ਪੂਰੀ ਉਮੀਦ ਆ ਕੇ باوجود ਗਰਮੀ ਦੇ ਵੀ ਜਿੰਨਾ ਉਤਸ਼ਾਹ ਦਿਖਾਇਆ ਗਿਆ ਤੇ ਮੈਨੂੰ ਇਹ ਲੱਗਦਾ ਕਿ ਪੂਰੇ ਪੰਜਾਬ ਚ ਸਭ ਤੋਂ ਪਹਿਲੇ ਨੰਬਰ ਤੇ ਇਹ ਹਲਕੇ ਇਸ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਹੈਗੇ ਉੱਥੇ ਕਾਂਗਰਸ ਦੇ ਵਰਕਰਾਂ ਨੂੰ ਪਹੁੰਚਣਗੇ ਤਾਂ ਤੁਹਾਨੂੰ ਬਟਿੰਡੇ ਜਿਹੜਾ ਪਾਰਟੀਨੇਟਰ ਲਾਇਆ ਗਿਆ 2027 ਬਹੁਤ ਬਿਲਕੁਲ ਨਜ਼ਦੀਕ ਹੈ ਉਸ ਦੇ ਪਿਛੇ ਦੇ ਤੁਸੀਂ ਕੀ ਤਿਆਰੀ ਕਰ ਰਹੇ ਹੋ ਤਿਆਰੀ ਤਾਂ ਪਹਿਲੀ ਤਾਂ ਗੱਲ ਇਹ ਹੈਗੀ ਹੈ ਕਿ ਜਿਹੜਾ AICSC ਦਾ ਪ੍ਰੋਗਰਾਮ ਹੈ ਸਾਡਾ ਸਾਰੇ ਸਾਲ ਦਾ ਹੀ ਪ੍ਰੋਗਰਾਮ ਜਿਹੜਾ ਆਲ ਇੰਡੀਆ ਕਾਂਗਰਸ ਕਮੇਟੀ ਨੇ ਕਾਂਗਰਸ ਦੇ ਵਰਕਰਾਂ ਨੂੰ ਦਿੱਤਾ ਪੂਰੇ ਦੇਸ਼ 'ਚ ਦਿੱਤਾ ਉਹਦੇ ਸੰਬੰਧ 'ਚ ਇਹ ਪੰਜਾਬ ਦਾ ਪਹਿਲਾ ਪ੍ਰੋਗਰਾਮ ਹੈ ਜਿਹੜਾ ਦੇ ਰਿਹਾ ਇਹ ਤੋਂ ਬਾਅਦ ਫਿਰ ਜ਼ਿਲ੍ਹਿਆਂ ਦੇ ਪ੍ਰੋਗਰਾਮ ਤੇ ਡਿਸਟ੍ਰਿਕਟ ਕਾਂਗਰਸ ਕਮੇਟੀਆਂ ਦੇ ਜਿਹੜੇ ਸੰਵਿਧਾਨ ਬਚਾਓ ਰੈਲੀ ਚ ਜਿਹੜੀਆਂ ਅਸੀਂ ਰੱਖਣੀਆਂ ਕਿਉਂਕਿ ਅੱਜ ਬਹੁਤ ਜ਼ਿਆਦਾ ਮਿਸਯੂਜ਼ ਆਫ ਪਾਵਰ ਚਾਹੇ ਉਹ ਸੈਂਟਰ ਦੀ ਸਰਕਾਰ ਚਾਹੇ ਉਹ ਪੰਜਾਬ ਦੀ ਸਰਕਾਰ ਉਹ ਕੰਮ ਚ ਲੱਗੀ ਹੈ ਤੁਸੀਂ ਦੇਖਦੇ ਹੋਵੋਗੇ ਕਿ ਆਪਣੇ ਵਿਰੋਧੀਆਂ ਨੂੰ ਮਾਰਨ ਦੇ ਲਈ ਕੇਂਦਰ ਦੀ ਸਰਕਾਰ ਕੋਈ ਮਤਲਬ ਕਿ ਐਸਾ ਹੱਥਖੰਡਾ ਨਹੀਂ ਛੱਡ ਰਹੀ ਕਿ ਜਿਹੜੀ ਨਾਪਣਾਂਦੀ ਹੋਵੇ ਚਾਹੇ ਉਹ ED ਦੀ ਦੁਰਵਰਤੋਂ ਹੋਵੇ ਚਾਹੇ CBI ਦੀ ਹੋਵੇ ਚਾਹੇ SEBI ਦੀ ਹੋਵੇ ਚਾਹੇ IT ਡਿਪਾਰਟਮੈਂਟ ਦੀ ਹੋਵੇ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਆਪਣੇ ਵਿਰੋਧੀਆਂ ਦਾ ਖਾਤਮਾ ਕਰਨ ਚ ਲੱਗੇ ਵੱਖ-ਵੱਖ ਸਟੇਟਾਂ ਦੇ ਵਿੱਚ ਐਦਾਂ ਹੀ ਪੰਜਾਬ ਦੇ ਅੰਦਰ ਤਾਂ ਜਿਹੜੇ ਪੰਜਾਬ ਦੀ ਐਦਾਂ ਹੀ ਪੰਜਾਬ ਦੀ ਜਿਹੜੀ ਸਰਕਾਰ ਤੁਸੀਂ ਦੇਖੋਗੇ ਕਿ ਕਿੰਨੇ ਕਾਂਗਰਸ ਦੇ ਲੋਕਾਂ ਦੇ ਜਿਹੜੇ ਹੈਗੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਆ ਚਾਹੇ ਉਹ ਸਟੇਟ ਦੇ ਸਾਡੇ ਮਤਲਬ ਕਿ ਸਾਬਕਾ ਮਿਨਿਸਟਰ ਸਹਿਬਾਨ ਨੇ ਚਾਹੇ ਮੌਜੂਦਾ ਐਮ ਐਲ اے ਨੇ ਚਾਹੇ ਇੱਥੇ ਤੱਕ ਕੀ ਕਹੀਏ ਕਿ ਸਾਡਾ ਜਿਹੜਾ ਸਭ ਤੋਂ ਵੱਡੀ ਪੋਸਟ ਸੰਵਿਧਾਨਕ ਤੌਰ ਤੇ ਹੁੰਦੀ ਹੈ ਲੀਡਰ ਆਫ ਦਾ ਆਪੋਜੀਸ਼ਨ ਹਾਂਜੀ ਸੱਪਰਤਾਪ ਸਿੰਘ ਬਾਜਬਾ ਉਹਨਾਂ ਨੇ ਪਰਚਾ ਦਰਜ ਕੀਤਾ ਔਰ ਬਿਨਾ ਮਤਲਬੋਂ ਤੋਂ ਪਰਚਾ ਦਰਜ ਕੀਤਾ ਤੇ ਇਸੇ ਤਰੀਕੇ ਦੇ ਨਾਲ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਤੇ ਬਲਾਕਾਂ ਦੇ ਵਿੱਚ ਹਰ ਥਾਂ ਦੇ ਉੱਤੇ ਕੰਨ ਪੱਕ ਗਏ ਸੁਣ ਸੁਣ ਕੇ ਕਿ ਇੰਨਾ ਮਤਲ ਕਹਿਣ ਦਾ ਵੀ ਜਿਹੜਾ ਹੈਗਾ ਤਸੱਦਦ ਪਿਛਲੇ ਲਗਭਗ 7-3 ਸਾਲ ਤੋਂ ਕਾਂਗਰਸ ਦੇ ਬਰਕਰਾਰ ਤੇ ਟਾਇਆ ਜਾ ਰਿਹਾ ਹੈਗਾ ਸੋ ਲੋਕ ਅੱਜ ਇਹ ਗੁੱਸੇ ਦਾ ਪ੍ਰਗਟਾਵਾ ਕਰਨ ਦੇ ਲਈ ਤੁਸੀਂ ਤਿਆਰ ਬੈਠੇ ਹੈਗੇ ਆ ਅੱਜ ਤੁਸੀਂ ਦੇਖਿਓ ਕਿ ਜਿੰਨੀ ਠੀਕ ਆ ਗੁੰਮਰਾਹ ਹੋਏ 2022 ਦੀਆਂ ਚੋਣਾਂ ਚ ਪੰਜਾਬ ਦੇ ਲੋਕ ਗੁੰਮਰਾਹ ਹੋ ਕੇ ਜਿੱਥੇ ਉਹਨਾਂ ਨੇ ਠੀਕ ਆ ਸਾਡੇ ਲੀਡਰਸ਼ਿਪ ਦਾ ਤਾਂ ਨੁਕਸਾਨ ਕੀਤਾ ਕੀਤਾ ਉਹਨਾਂ ਨੇ ਨਿੱਜੀ ਤੌਰ ਤੇ ਆਪਣਾ ਵੀ ਕੀਤਾ ਅੱਜ ਉਹ ਮਹਿਸੂਸ ਕਰਦੇ ਆ ਕਿ ਆ ਸਾਡੇ ਤੋਂ ਬੜੀ ਭਾਰੀ ਜਿਹੜੀ ਗਲਤੀ ਹੋਈ ਆ ਔਰ ਉਹ ਗਲਤੀ ਦਾ ਜਿਹੜਾ ਇਹ ਜਿਹੜਾ ਇਹਨਾਂ ਨੇ ਬਦਲਾ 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 ਕੇ ਅਸੀਂ ਨਾ ਉਹਦਾ ਬਦਲਾ ਲੈਣ ਦੇ ਲਈ ਪੰਜਾਬ ਦੇ ਲੋਕ ਤਿਆਰ ਬੈਠੇ ਆ ਕਿ ਸਾਨੂੰ ਗਮਰਾਹ ਕੀਤਾ ਗਿਆ ਤੁਸੀਂ ਇਹ ਦੇਖੋ ਕਿ ਜਿਹੜੇ ਇਹਨਾਂ ਦੇ 92 ਐਮਐਲਏ ਤੋਂ ਬਣ ਕੇ ਗਏ ਸੀ ਮੈਨੂੰ ਨਹੀਂ ਲੱਗਦਾ ਕਿ ਇਹ 2027 ਦੀਆਂ ਚੋਣਾਂ 'ਚ ਕੋਈ 9 ਇਹਨਾਂ ਦੇ ਬੰਦੇ ਜਿੱਤ ਕੇ ਆ ਜਾਣ ਤਾਂ ਇਸ ਤਰੀਕੇ ਦੇ ਨਾਲ ਜਿਹੜੇ ਲੋਕ ਤਿਆਰੀ 'ਚ ਬੈਠੇ ਆ ਸੋ ਬਾਕੀ ਜਿਹੜੀਆਂ ਜਾਦਾ ਗੱਲਾਂ ਨੇ ਉਹ ਸੰਗਰੂਰ ਵਿਖੇ ਕੀਤੀਆਂ ਜਾਣਗੀਆਂ ਇਹ ਤੋਂ ਇਲਾਵਾ ਇੱਕ ਵੱਡਾ ਪ੍ਰੋਗਰਾਮ ਸੀ ਜਿਹੜਾ 17 ਤਰੀਕ ਦੀ ਉਹ ਜ਼ਿਲ੍ਹੇ ਦੀ ਜਿੱਡੀ ਰੈਲੀ ਆ ਤੇ ਰਿਆਂ ਤੇ ਉਸ ਦਿਨ ਅਨੁਭੀ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਆਓ ਤੁਹਾਡਾ ਸਹਿਯੋਗ ਸਾਨੂੰ ਚਾਹੀਦਾ ਕਿਉਂਕਿ ਅੱਜ ਚਿੰਨਾ ਤਸੱਦਦ ਅੱਜ ਪੰਜਾਬ ਦੇ ਲੋਕਾਂ ਦੇ ਚਾਹੇ ਉਹ ਕਿਸਾਨ ਨੇ ਮਜ਼ਦੂਰ ਨੇ ਵਪਾਰੀ ਵਰਗਾ ਚਾਹੇ ਮਲਾਜਮ ਨੇ ਸਾਰਿਆਂ ਤੇ ਜਿਹੜਾ ਕੀਤਾ ਜਾ ਰਿਹਾ ਜੇ ਤੁਹਾਡਾ ਸਾਥ ਨਾ ਹੁੰਦਾ ਹੋ ਸਕਦਾ ਹੈ ਕਿ ਹੋਰ ਵੀ ਬਹੁਤ ਭਾਰੀ ਨੁਕਸਾਨ ਪੰਜਾਬ ਦੇ ਅੰਦਰ ਹੋ ਰਿਹਾ ਇਸ ਲਈ ਮੀਡੀਆ ਦਾ ਬੜਾ ਵੱਡਾ ਰੋਲ ਜਿਹੜਾ ਇਹ ਰਿਹਾ ਸੋ ਤੁਹਾਡਾ ਵੀ ਬੜਾ ਥੈਂਕਸ ਹੈਗਾ ਤੇ ਉਸ ਦਿਨ ਵੱਧ ਤੋਂ ਵੱਧ ਆਓ ਤੁਸੀਂ